ਲਓ ਜੀ, ਹੁਣ ਨਾ ਬੱਛੀਆਂ ਦੇ ਸਿੰਗ ਦਗਾਉਣ ਦੀ ਲੋੜ ਨਹੀਂ, ਹੁਣ ਤਾਂ ਟੀਕੇ ਹੀ ਇਹੋ ਜਿਹੇ ਆ ਗਏ ਆ ਵਧੀਆ ਕੁਆਲਿਟੀ ਦੇ, ਤੇ ਜਿਹੜੇ ਸਿੰਗ ਆਉਂਦੇ ਹੀ ਨਹੀਂਗੇ। ਆਹ ਬੱਛੀ ਆ ਦੇਖੋ, ਥੋੜੇ ਜਿਹੇ ਦਿਨਾਂ ਦੀ ਆ ਮਿੱਤਰੋ, ਇਹਦੇ ਸਿੰਗ ਨਹੀਂ ਆਉਣੇਗੇ। ਦੇਖੋ ਕਿੰਨੀ ਸੋਹਣੀ ਆ ਦੇਖੋ। ਤੇ ਇਹ ਬੱਛੀ ਵਾਲਾ ਹੀ ਆਪਾਂ ਟੀਕਾ ਧਰਾਇਆ ਸੀਗਾ, ਤੇ ਉਹਨੇ ਆਖਿਆ ਸੀ ਬਾਈ ਨੇ ਬਈ ਸਿੰਗ ਵੀ ਨਹੀਂ ਇਹਦੇ ਦਗਾਉਣ ਦੀ ਲੋੜ ਤੇ ਨਾ ਹੀ ਆਉਣੇ ਆ। ਕਰ ਲਓ ਚੈੱਕ, ਸਰਗੇ ਤੱਤੇ ਕਰਕੇ ਲਾਉਣ ਦੀ ਲੋੜ ਨਹੀਂ ਹੁਣ। ਜੇ ਆਹ ਟੀਕਾ ਧਰਾਉਂਗੇ ਜਾਨਵਰ ਦੇ ਤਾਂ ਸਿੰਗ ਨਹੀਂ ਆਉਂਦੇਗੇ। ਤੇ ਨਾਲੇ ਬੱਛੀ ਵਾਲਾ ਧਰਾਇਆ ਸੀ ਇਹ ਮੈਂ, ਮਹਿੰਗਾ ਜ਼ਰੂਰ ਆ। ਕਰ ਲਓ ਚੈੱਕ, ਬਾਹਲੀ ਜ਼ਿਆਦਾ ਸੋਹਣੀ ਆ ਬੱਛੀ ਦੇਖੋ, ਹੈ ਕਿ ਨਹੀਂ? ਲਿਸ਼ਕਾਂ ਮਾਰਦੀ ਆ, ਬਾਹਲੀ ਪਿਆਰੀ ਜਿਹੀ ਆ, ਨਿੱਕੇ ਨਿੱਕੇ ਕੰਨ ਆ ਜਮਾਂ ਹੀ, ਤੇ ਮੋਟੀ ਅੱਖ ਆ, ਨਿੱਕਾ ਜਿਹਾ ਮੂੰਹ ਆ। ਦੇਖੋ, ਹੈ ਵੀ ਬਾਹਲੀ ਪਿਆਰੀ ਜਿਹੀ ਆ। ਇਹ ਕਈ ਬੰਦਿਆਂ ਨੂੰ ਤਾਂ ਐਂ ਲੱਗੂਗਾ ਵੀ ਖਣੀ ਝੂਠ ਹੀ ਆ ਇਹ ਗੱਲ ਵੀ ਸਿੰਗਾਂ ਵਾਲੀ। ਬੱਛੀ ਵਾਲਾ ਵੀ ਕਈ ਵਾਰੀ ਬੰਦੇ ਮੰਨਦੇ ਨਹੀਂ ਹੁੰਦੇਗੇ ਵੀ ਬੱਛੀ ਵਾਲੀਆਂ ਗੱਲਾਂ ਆ ਗਈਆਂ, ਵੀ ਬੱਛੀ ਵਾਲੇ ਟੀਕੇ ਆ ਗਏ ਆ। ਬੱਛੀ ਵਾਲੇ ਟੀਕੇ ਵੀ ਆ ਗਏ, ਸਿੰਗ ਵੀ ਨਹੀਂ ਆਉਂਦੇ, ਉਹ ਵੀ ਟੀਕੇ ਆ ਤੁਹਾਡੇ ਸਾਹਮਣੇ ਆ। ਇਹਦੀ ਆਪਾਂ ਵੀਡੀਓ ਹੋਰ ਵੀ ਇੱਕ ਪਾਵਾਂਗੇ, ਮੰਨ ਲਓ ਤੁਹਾਨੂੰ ਦਿਖਾਵਾਂਗੇ ਵੀ ਸਿੰਗ ਵਾਕਈ ਨਹੀਂ ਆਏਗੇ। ਇਹ ਛੋਟੀ ਹੁੰਦੀ ਦੀ ਆ, ਵੱਡੀ ਹੁੰਦੀ ਦੀ ਵੀ ਪਾਵਾਂਗੇ, ਠੀਕ ਆ ਨਾ ਜੀ। ਬਾਕੀ ਲੱਤਾਂ ਲੁੱਤਾਂ ਦੇਖੋ ਕਿੰਨੀਆਂ ਲੰਮੀਆਂ ਤੇ ਵੱਡੀ ਪੂਰੀ ਵਹਿੜ ਬਣਨੀ ਆ ਇਹ। ਦੇਖੋ, ਤੇ ਹੈ ਵੀ ਬਾਹਲੀ ਜ਼ਿਆਦੇ ਪਿਆਰੀ ਆ, ਬਾਹਲੀ ਜ਼ਿਆਦੇ ਪਿਆਰੀ ਆ। ਤੇ ਕਮੈਂਟ ਕਮੁੰਟ ਕਰਕੇ ਨਾ ਦੱਸ ਦਿਆ ਕਰੋ ਬਈ ਕਿੱਦਾਂ ਦੀ ਲੱਗੀ ਵੱਛੀ, ਠੀਕ ਆ ਨਾ। ਕਰ ਲਓ ਚੈੱਕ, ਮਾਰਦੀ ਆ ਜੀਭਾਂ ਖਣੀ ਬਈ ਦੁੱਧ ਪਿਆਉਣ ਆਇਆ, ਮੈਂ ਤਾਂ ਵੀਡੀਓ ਬਣਾਉਂਦਾ ਸੀਗਾ। ਦੇਖੋ ਜੀ, ਹੈ ਕਿ ਨਹੀਂ, ਕਿੰਨੀ ਘੈਂਟ ਆ। ਪੂਛ ਵੀ ਇਹਦੀ ਨਿੱਕੀ ਆ, ਤਾਂ ਗਿੱਟਿਆਂ ਤੱਕਰ ਹੀ ਆ, ਬਾਹਲੀ ਲੰਮੀ ਨਹੀਂ ਹੈਗੀ। ਤੇ ਊਂ ਵੀ ਮਿੱਤਰੋ ਬਾਹਲੀ ਵੱਡੀ ਸੀ ਵੱਛੀ, ਐ ਨਹੀਂ ਵੀ ਨਿੱਕੀ ਜਿਹੀ ਸੀ। ਇਹ ਇੱਕ ਦਿਨ ਦੀ ਹੋਈ ਆ ਮੇਰੇ ਹਿਸਾਬ ਨਾਲ, ਉਦੋਂ ਦੀ ਵੀਡੀਓ ਬਣਾਈ ਆ ਮੇਰੀ। ਦੇਖੋ, ਇਹਨੂੰ ਨਾ ਦੁੱਧ ਅਸੀਂ ਦੂਜੇ ਚ ਪਿਆਉਂਦੇ ਆ, ਚੁੰਘਣੀ ਜਿਹੀ ਚ, ਇਹ ਤਾਂ ਮੂੰਹ ਜਿਹਾ ਮਾਰਦੀ ਆ। ਦੇਖੋ, ਬਾਹਲੀ ਪਿਆਰੀ ਆ। ਸ਼ੇਅਰ ਜ਼ਰੂਰ ਕਰ ਦਿਆ ਕਰੋ ਇਦਾਂ ਦੀ ਵੀਡੀਓ ਜੀ। ਠੀਕ ਆ ਜੀ, ਧੰਨਵਾਦ।